ਇੱਕ ਮਿੰਟ, ਮਾਸਕ ਲਾ।
ਲਾ ਲਓ ਜੀ, ਲਾ ਲਓ, ਕੋਈ ਗੱਲ ਨਹੀਂ, ਲਾ ਲਓ ਜੀ।
ਲਾ ਲਓ, ਲਾ ਲਓ, ਲਾ ਲਓ।
ਤੁਹਾਡੇ ਮੀਡੀਅਮ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਮੈਂ ਬਾਕੀ ਸਾਰੇ ਹੀ ਫੂਡ ਆਪਰੇਟਰ, ਬਿਜ਼ਨਸਮੈਨ ਜਿੰਨੇ ਵੀ ਹੈ ਮਜੀਠੇ ਹਲਕੇ ਦੇ, ਅੱਜ ਮੈਨੂੰ ਪਹਿਲੀ ਵਾਰੀ ਮੌਕਾ ਮਿਲਿਆ ਮਹੀਨੇ 'ਚ ਇੱਥੇ ਆਉਣ ਦਾ, ਤੇ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਵਾਰਨਿੰਗ ਦੇਣਾ ਚਾਹੁੰਦਾ ਕਿ ਇੱਕ ਤੇ ਕੋਵਿਡ-19 ਦੀਆਂ ਗਾਈਡਲਾਈਨਸ ਪੂਰੀਆਂ, ਉਹਦਾ ਧਿਆਨ ਰੱਖਣ। ਦੂਸਰਾ ਸਭ ਤੋਂ ਜ਼ਰੂਰੀ ਸਾਫ਼ ਸਫਾਈ ਦਾ ਧਿਆਨ ਰੱਖਣ, ਗਲਵਜ਼ ਪਾਉਣ, ਕੈਪ ਪਾਉਣ, ਮਾਸਕ ਪਾਉਣ, ਸੋਸ਼ਲ ਡਿਸਟੈਂਸਿੰਗ ਮੇਨਟੇਨ ਕਰਨ, ਹੈਂਡ ਸੈਨੀਟਾਈਜ਼ਰ ਰੱਖਣ ਅਤੇ ਉਹਦੇ ਨਾਲ ਨਾਲ ਸੈਨੀਟੇਸ਼ਨ ਦਾ ਵੀ ਧਿਆਨ ਰੱਖਣ ਤੇ ਮਿਲਾਵਟਖੋਰੀ ਤੋਂ ਪਰਹੇਜ਼ ਕਰਨ, ਨਹੀਂ ਤਾਂ ਉਹਨਾਂ ਦੇ ਉੱਤੇ ਫੂਡ ਸੇਫਟੀ ਐਕਟ ਦੇ ਜੋ ਵੀ ਧਾਰਾ ਲੱਗਦੀ ਹੋਏਗੀ ਲਾ ਕੇ ਅਸੀਂ ਕਾਰਵਾਈ ਕਰਾਂਗੇ।
ਇੱਕ ਸਰ ਬੇਨਤੀ ਆ, ਜਦੋਂ ਵੀ ਤੁਹਾਡੀ ਟੀਮ ਵੱਲੋਂ ਜਾਂ ਤੁਹਾਡੇ ਅਫਸਰਾਂ ਵੱਲੋਂ ਮਜੀਠੇ ਆਉਣ ਦਾ ਕੋਈ ਮਿਲਦੀ ਹੈ ਇੰਟੀਮੇਸ਼ਨ ਇਹਨਾਂ ਨੂੰ, ਇਹ ਦੁਕਾਨਾਂ ਵਾਲੇ ਸਰ ਸ਼ਟਰ ਸੁੱਟ ਕੇ ਭੱਜ ਜਾਂਦੇ ਆ। ਕੀ ਇਹਨਾਂ 'ਚ ਕੋਈ ਹੈ ਵਾ ਕੋਈ ਇਹਨਾਂ 'ਚ ਕੋਈ?
ਦੇਖੋ, ਮੈਂ ਜੇ ਇਸ ਕੁਰਸੀ ਤੇ ਰਿਹਾ ਤੇ ਮੇਰਾ ਅਗਲਾ ਟਾਰਗੇਟ ਉਹੀ ਹੋਣਗੇ ਜਿਹੜੇ ਸ਼ਟਰ ਬੰਦ ਕਰਕੇ ਚੱਲ ਜਾਂਦੇ।
ਅਜੇ ਵੀ ਜੀ ਬੰਦ ਆ ਜੀ ਬੜੇ ਹਲਵਾਈਆਂ ਦੇ ਮਜੀਠੇ ਦੇ ਵਿੱਚ।
ਹੁਣ ਐਟ ਏ ਟਾਈਮ ਤਾਂ ਮੈਂ ਇਸ ਦੁਕਾਨ ਤੇ ਬੈਠਾ, ਇੱਥੋਂ ਕੰਮ ਖਤਮ ਹੋਊਗਾ ਤਾਂ ਹੀ ਅੱਗੇ ਜਾਊਂਗਾ।
ਓਕੇ, ਓਕੇ।
ਅੱਗੇ ਬੰਦ ਮਿਲੂਗਾ, ਮੈਂ ਧਿਆਨ 'ਚ ਰੱਖੂੰਗਾ, ਅੱਗੇ ਸਿੱਧਾ ਹੀ ਪਹਿਲੇ ਗੱਡੀ ਉੱਥੇ ਖਲੋਤੀ।
ਓਕੇ, ਠੀਕ ਹੈ।
ਸਮਝੇ ਕਿ ਨਹੀਂ? ਇਹ ਮਤ ਸਮਝਣ ਕਿ ਜਿਨ੍ਹਾਂ ਦੇ ਸ਼ਟਰ ਬੰਦ ਹੈ, ਉਹ ਉਹਨਾਂ ਤੇ ਕਾਰਵਾਈ ਨਹੀਂ ਹੋਏਗੀ। ਅੱਜ ਨਹੀਂ ਤੇ ਮਹੀਨੇ ਬਾਅਦ ਉਹਨਾਂ ਦੀ ਵੀ ਵਾਰੀ ਆਏਗੀ।
ਕਹਿੰਦਾ ਭਾਬੀ ਉਹ ਜ਼ਿਆਦਾ ਨਜ਼ਰਾਂ 'ਚ ਆ ਕੇ ਤੁਹਾਡੇ ਜੋ।
ਨਹੀਂ, ਜ਼ਿਆਦਾ ਨਹੀਂ, ਪਰ ਆਪਾਂ ਸੰਗਿਆਨ ਲੈਣਾ ਕਿ ਇਹਦਾ ਮਤਲਬ ਕਿ ਉਹ ਗਲਤ ਕੰਮ ਕਰਦੇ ਆ।
ਹੂੰ ਹੂੰ ਬਿਲਕੁਲ।
ਆਪਾਂ ਚੈੱਕ ਜ਼ਰੂਰ ਕਰਾਂਗੇ, ਹੋ ਸਕਦਾ ਉਹ ਠੀਕ ਵੀ ਹੋਣ, ਪਰ ਆਪਾਂ ਉਹਨਾਂ ਨੂੰ ਚੈੱਕ ਕਰਾਂਗੇ।
Thank you.